ਮੌਸਮ ਬਦਲਦੇ ਅਸਰ ਹੀ 4000 ਸਲਾਨੀ ਹਿਮਾਚਲ ਪ੍ਰਦੇਸ਼ ਦੇ ਅਟਲ ਟਨਲ ਲਾਹੌਲ ਸਪੀਤੀ ਵੱਲ ਫਸੇ ਜੀਹਾਂ ਦੱਸਦੀ ਹੈ ਕਿ ਕੱਲ ਮੌਸਮ ਬਦਲਦੇ ਅਸਰ ਹੀ ਭਾਰੀ 스노ਫੋਲ ਲਾਹੌਲ ਸਪੀਤੀ ਅਟਲ ਟਨਲ ਵੱਲ ਦੇਖਣ ਨੂੰ ਮਿਲੀ ਹੈ ਜਿਸ ਦੇ ਚਲਦੇ ਦੱਸਿਆ ਜਾ ਰਿਹਾ ਹੈ ਕਿ ਕੋਲ तकरीबन 4000 ਸਲਾਨੀ ਜਿਹੜੇ ਨੇ ਉੱਥੇ ਫਸੇ ਨੇ ਜਿਸ ਦੇ ਚਲਦੇ ਹਿਮਾਚਲ ਪੁਲਿਸ ਦੇ ਵੱਲੋਂ ਬਚਾਅ ਕਾਰਜ ਜਾਰੀ ਕੀਤਾ ਜਾਂਦਾ ਹੈ ਇਹ ਤਾਂ ਦੱਸਿਆ ਜਾ ਰਿਹਾ ਹੈ ਕਿ ਬਚਾਅ ਕਾਰਜ ਦੇ ਚੱਲਦੇ 3000 ਸਲਾਨੀਆਂ ਨੂੰ ਜਿਹੜਾ ਸਹੀ ਸਲਾਬਤ ਮਨਾਲੀ ਦੇ ਵੱਲ ਭੇਜਿਆ ਗਿਆ ਹੈ ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਅਟਲ ਟਨਲ ਦੇ ਲੰਘਣ ਸਮੇ ਯਾਤਰੀਆਂ ਨੂੰ ਯਾਨੀ ਕਿ ਸਲਾਨੀਆਂ ਨੂੰ ਪੈਦਲ ਹੀ ਜਾ ਸਫ਼ਰ ਕਰਨਾ ਪਿਆ ਤਾਂ ਉਸ ਤੋਂ ਬਾਅਦ ਮਨਾਲੀ ਤੋਂ ਰੈਂਟਡ ਬਾਈਕਾਂ ਮੰਗਾਈਆਂ ਚਾਉਂਦੀਆਂ ਨੇ ਜਿਸ ਤੋਂ ਬਾਅਦ ਕੁੱਲ 3000 ਸਲਾਨੀਆਂ ਤੋਂ ਜ਼ਿਆਦਾ ਸਲਾਨੀ ਜਿਹੜੇ ਨੇ ਸਹੀ ਸਲਾਮਤ ਬਚਾਅ ਕਾਰਜ ਰਾਹੀਂ ਮਨਾਲੀ ਭੇਜੇ ਜਾਂਦੇ ਨੇ ਜੀਆਂ ਦੱਸਦੀ ਹੈ ਕਿ ਕਾਲਜ ਇਸ ਤਰੀਕੇ ਦੇ ਨਾਲ ਮੌਸਮ ਬਦਲੇ ਆ ਉਸ ਤੋਂ ਬਾਅਦ ਪਾਰੀ ਸਨੋਫォਲ ਲਾਹੌਲ ਸਪੀਤੀ ਅਟਲ ਟਨਲ ਦੇਖਣ ਨੂੰ ਮਿਲੀ ਹੈ ਤੇ ਸਲਾਨੀਆਂ ਦੇ ਵੱਲੋਂ ਹਿਮਾਚਲ ਪ੍ਰਦੇਸ਼ ਘੁੰਮਣ ਫਿਰਨ ਦੇ ਲਈ ਇੱਕ ਵਧੀਆ ਜਗ੍ਹਾ ਮੰਨੀ ਜਾਂਦੀ ਹੈ ਤਾਂ ਦੱਸਿਆ ਜਾ ਰਿਹਾ ਹੈ ਕਿ ਤਕਰੀਬਨ 4000 ਸਲਾਨੀ ਜਿਹੜੇ ਨੇ ਹਿਮਾਚਲ ਪ੍ਰਦੇਸ਼ ਦੇ ਵਿੱਚ ਅਟਲ ਟਨਲ ਲਾਹੌਲ ਸਪੀਤੀ ਵੱਲ ਘੁੰਮਣ ਗਏ ਨੇ ਇਦਿਸ ਦਾ ਚਲਦੇ ਪਾਰਿਸ ਸਨੋ ਫਾਲ ਹੋ ਜਾਂਦੀ ਹੈ ਤਾਂ ਸਨੋ ਫਾਲ ਚਲਦੇ ਕਈ ਘੰਟਿਆਂ ਤੱਕ ਜਾਮ ਲੱਗਾ ਜਾਂਦਾ ਹੈ ਜਿਸ ਤੋਂ ਬਾਅਦ ਬਚਾਅ ਕਾਰਜ ਜਾਰੀ ਕੀਤਾ ਜਾਂਦਾ ਹੈ ਬਚਾਅ ਕਾਰਜ ਚਲਦੇ 3000 ਤੋਂ ਵੱਧ ਸਲਾਨੀਆਂ ਨੂੰ ਮਨਾਲੀ ਸੇ ਸਲਾਮਤ ਪਹੁੰਚਾਇਆ ਗਿਆ ਤਾਂ ਬਾਕੀਆਂ ਦਾ ਬਚਾਅ ਕਾਰਜ ਜਿਹੜਾ ਹੈ ਅੱਜ ਜਾਰੀ ਹੈ ਤਾਂ ਜੇਕਰ ਤੁਸੀਂ ਵੀ ਹਿਮਾਚਲ ਪ੍ਰਦੇਸ਼ ਕੁਮੜਾ ਚਾਹੁੰਦੇ ਹੋ ਤਾਂ ਮੌਸਮ ਦੇਖ ਕੇ ਜਾਓ ਤਾਂ ਜੋ ਤੁਹਾਡੋ ਜਈਆਂ પરિਸਥਿਤੀਆਂ ਦਾ ਸਾਹਮਣਾ ਕਰਨਾ ਨਾ ਪਵੇ ਮੌਸਮ ਬਦਲਦੇ ਅਸਾਰ ਹੀ 4000 ਸਲਾਨੀ ਹਿਮਾਚਲ ਪ੍ਰਦੇਸ਼ ਦੇ ਅਟਲ ਟਨਲ ਲਾਹੌਲ ਸਪੀਤੀ ਵੱਲ ਫਸੇ ਜੀਹਾਂ ਦੱਸਿਆ ਕਿ ਕੱਲ ਮੌਸਮ ਬਦਲਦੇ ਅਸਾਰ ਹੀ ਭਾਰੀ 스ਨੋਫॉल ਲਾਹੌਲ ਸਪੀਤੀ ਅਟਲ ਟਨਲ ਵੱਲ ਦੇਖਣ ਨੂੰ ਮਿਲੀ ਹੈ ਜਿਸ ਦੇ ਚਾਲਦੇ ਦੱਸਿਆ ਜਾ ਰਿਹਾ ਹੈ ਕਿ ਕੋਲ ਤਕਰੀਬਨ 4000 ਸਲਾਨੀ ਜਿਹੜੇ ਨੇ ਉੱਥੇ ਫਸੇ ਨੇ ਜਿਸ ਦੇ ਚਲਦੇ ਹਿਮਾਚਲ ਪੁਲਿਸ ਦੇ ਵੱਲੋਂ ਬਚਾਅ ਕਾਰਜ ਜਾਰੀ ਕੀਤਾ ਜਾਂਦਾ ਹੈ ਤਾਂ ਦੱਸਿਆ ਜਾ ਰਿਹਾ ਹੈ ਕਿ ਬਚਾਅ ਕਾਰਜ ਦੇ ਚਲਦੇ 3000 ਸਲਾਨੀਆਂ ਨੂੰ ਜੜਾ ਸਹੀ ਸਲਾਬਤ ਮਨਾਲੀ ਦੇ ਵੱਲ ਭੇਜਿਆ ਗਿਆ ਹੈ ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਅਟਲ 터ਨਲ ਦੇ ਲੰਘਣ ਸਮੇ ਯਾਤਰੀਆਂ ਨੂੰ ਯਾਨੀ ਕਿ ਸਲਾਨੀਆਂ ਨੂੰ ਪੈਦਲ ਹੀ ਜਾ ਸਫ਼ਰ ਕਰਨਾ ਪਿਆ ਤਾਂ ਉਸ ਤੋਂ ਬਾਅਦ ਮਨਾਲੀ ਤੋਂ ਰੈਂਟਡ ਬਾਈਕਾਂ ਮੰਗਾਈਆਂ ਜਾਂਦੀਆਂ ਨੇ ਜਿਸ ਤੋਂ ਬਾਅਦ ਕੁੱਲ 3000 ਸਲਾਨੀਆਂ ਤੋਂ ਜ਼ਿਆਦਾ ਸਲਾਨੀ ਜਿਹੜੇ ਨੇ ਸਹੀ ਸਲਾਮਤ ਬਚਾਅ ਕਾਰਜ ਰਾਹੀਂ ਮਨਾਲੀ ਭੇਜੇ ਜਾਂਦੇ ਨੇ ਜੀਆਂ ਦੱਸਦੀ ਹੈ ਕਿ ਕਾਲਜ ਇਸ ਤਰੀਕੇ ਦੇ ਨਾਲ ਮੌਸਮ ਬਦਲੇ ਆ ਉਸ ਤੋਂ ਬਾਅਦ ਭਾਰੀ 스노우 ਫਾਲ ਲਾਹੌਲ ਸਪੀਤੀ ਅਟਲ ਚੱਲ ਦੇਖਣ ਨੂੰ ਮਿਲੀ ਹੈ ਤੇ ਯਾਰ ਤੇ ਸਲਾਨੀਆਂ ਦੇ ਵੱਲੋਂ ਹਿਮਾਚਲ ਪ੍ਰਦੇਸ਼ ਘੁੰਮਣ ਫਿਰਨ ਦੇ ਲਈ ਇੱਕ ਵਧੀਆ ਜਗ੍ਹਾ ਮੰਨੀ ਜਾਂਦੀ ਹੈ ਤਾਂ ਦੱਸਿਆ ਜਾ ਰਿਹਾ ਹੈ ਕਿ ਤਕਰੀਬਨ 4000 ਸਲਾਨੀ ਜਿਹੜੇ ਨੇ ਹਿਮਾਚਲ ਪ੍ਰਦੇਸ਼ ਦੇ ਵਿੱਚ ਅਟਲ ਟਨਲ ਲਾਹੌਲ ਸਪੀਤੀ ਵੱਲ ਘੁੰਮਣ ਗਏ ਨੇ ਤੇ ਜਿਸ ਦਿਨ ਚੱਲਦੇ ਪਾਰੀ ਸਨੋ ਫਾਲ ਹੋ ਜਾਂਦੀ ਹੈ ਤੇ ਸਨੋ ਫਾਲ ਚੱਲਦੇ ਕਈ ਘੰਟਿਆਂ ਤੱਕ ਜਾਮ ਲੱਗਾ ਜਾਂਦਾ ਹੈ ਜਿਸ ਤੋਂ ਬਾਅਦ ਬਚਾਅ ਕਾਰਜ ਜਾਰੀ ਕੀਤਾ ਜਾਂਦਾ ਹੈ ਬਚਾਅ ਕਾਰਜ ਚੱਲਦੇ 3000 ਤੋਂ ਵੱਧ ਸਲਾਨੀਆਂ ਨੂੰ ਮਨਾਲੀ ਸਹੀ ਸਲਾਮਤ ਪਹੁੰਚਾਇਆ ਗਿਆ ਤੇ ਬਾਕੀਆਂ ਦਾ ਬਚਾਅ ਕਾਰਜ ਜਿਹੜਾ ਹੈ ਅੱਜ ਇਹ ਜਾ ਰਹੀ ਹੈ ਤਾਂ ਜੇਕਰ ਤੁਸੀਂ ਵੀ ਹਿਮਾਚਲ ਪ੍ਰਦੇਸ਼ ਕੁਮੜਾ ਚਾਹੁੰਦੇ ਹੋ ਤਾਂ ਮੌਸਮ ਦੇਖ ਕੇ ਜਾਓ ਤਾਂ ਜੋ ਤੁਹਾਨੂੰ ਜਿਹੜੀਆਂ પરિਸਥਿਤੀਆਂ ਦਾ ਸਾਹਮਣਾ ਕਰਨਾ ਨਾ ਪਵੇ